ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ। ਲੈ ਚਲੋ, ਲੈ ਚਲੋ।
ਵੱਛੀ ਦੀ ਮਾਰੀ ਨਹੀਂ ਜਾਂਦੀ।
ਕੋਈ ਗੱਲ ਨਹੀਂ ਜੀ, ਲਿਓ ਫਿਰ ਮੋੜ ਲਿਓ, ਕੋਈ ਗੱਲ ਨਹੀਂ।
ਚੱਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਇੱਕ ਗਾਂ ਵਿਕਾਊ ਆ ਜੀ, ਤਾਜੀ ਸੂਈ ਵੀ ਆ, ਮਗਰ ਹੈਗੀ ਆ ਵੱਛੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਦੇਵ ਸਿੰਘ ਜੀ।
ਪਿੰਡ?
ਪਿੰਡ ਭਦੌੜ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਆ। ਵਹਿੜ ਦੀ ਜਾਣਕਾਰੀ ਦਿਓ, ਕਦੋਂ ਸੂਈ ਹੈ ਜੀ ਇਹ?
ਕੱਲ ਸੂਈ ਹੈ ਜੀ।
ਠੀਕ ਆ। ਕਿੰਨਾ ਕੁ ਦੁੱਧ ਤੇ ਬੌਲਾ ਆਪਣਾ ਤਿਆਰ ਆ ਜੀ ਇਹਦਾ?
ਬੋਲਾ ਇਹਦਾ ਹੁਣ 15-16 ਲੀਟਰ।
ਠੀਕ ਆ। ਤੇ ਬੱਚਾ ਕੀ ਹੈ ਜੀ?
ਵੱਛੀ ਹੈ ਜੀ ਮਗਰ।
ਠੀਕ ਆ। ਰੇਟ ਭੈਣ ਜੀ ਦਾ?
ਰੇਟ ਇਹਦਾ 90,000।
90,000। ਠੀਕ ਆ ਜੀ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ।
ਨੰਬਰ ਵੀ ਦੱਸ ਦਿੰਨੀ ਆ ਬਾਈ, ਨੰਬਰ।
ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਜੀ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਵੱਧ ਜਾਣਕਾਰੀ ਭੈਣ ਤੋਂ ਲੈ ਸਕਦੇ ਹੋ ਭਰਾ। ਲਓ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ। ਲੈ ਚਲੋ, ਲੈ ਚਲੋ। ਲਓ ਜੀ।
ਵੱਛੀ ਦੀ ਮਾਰੀ ਨਹੀਂ ਜਾਂਦੀ।
ਕੋਈ ਗੱਲ ਨਹੀਂ ਜੀ, ਲਿਓ ਫਿਰ ਮੋੜ ਲਿਓ, ਕੋਈ ਗੱਲ ਨਹੀਂ।
ਚੱਲ ਕੋਈ ਨਾ।
ਚੱਲ ਚੱਲ। ਲਓ ਜੀ, ਠੀਕ ਹੈ ਜੀ। ਲੇਵਾ ਚੈੱਕ ਕਰ ਸਕਦੇ ਹੋ। ਪਿਛਲੇ ਸੂਏ ਦੁੱਧ ਦਾ ਪਤਾ ਜੀ ਕਿੰਨਾ ਕੁ ਸੀ?
ਹਾਂਜੀ, 25 ਲੀਟਰ।
ਪਿਛਲੇ ਸੂਏ 25 ਲੀਟਰ ਸੀ।
25 ਲੀਟਰ।
ਠੀਕ ਹੈ ਜੀ, ਚਲੋ ਜੀ, ਲੈ ਚਲੋ। ਸੂਆ ਕਿੰਨਵਾਂ ਦੱਸਿਆ?
ਤੀਜਾ।
ਤੀਜਾ। ਚਲੋ ਜੀ, ਲੈ ਚਲੋ। ਲਓ ਜੀ, ਚੰਗਾ ਕੱਦ ਬੈੱਡ ਆ, ਠੀਕ ਹੈ ਜੀ। ਸ਼ਹਿਰ ਭਦੌੜ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਕੱਦ ਬੈੱਡ, ਤੋਰਾ ਤੁਹਾਡੇ ਸਾਹਮਣੇ ਆ। ਵੱਛੀ ਵੀ ਬਹੁਤ ਸੋਹਣੀ ਆ ਮਗਰ। ਲਓ ਜੀ, ਵੱਛੀ ਵੀ ਤੁਹਾਨੂੰ ਵਿਖਾਉਂਦੇ ਆ। ਲਓ ਜੀ, ਲਓ ਜੀ, ਚੰਗਾ ਕੱਦ ਬੈੱਡ ਆ। ਜੇਰ ਜੂਰ ਪੈ ਗਈ ਜਮਾ ਓਕੇ ਆ?
ਹਾਂਜੀ ਹਾਂਜੀ, ਓਕੇ ਆ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਰੇਟ ਭੈਣ ਜੀ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ, ਠੀਕ ਆ। ਜੇਰ ਦੀ ਪੂਰੀ ਵੀਡੀਓ ਹੈਗੀ ਤੁਹਾਡੇ ਕੋਲ? ਠੀਕ ਹੈ ਜੀ, ਠੀਕ। ਜੇਰ ਹਾਂਜੀ ਹਾਂਜੀ।
ਨੰਬਰ ਦੱਸਾਂ?
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.